ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਤੋਂ ਬਹੁਤ ਹੀ ਜ਼ਿਆਦਾ ਵਧੀਆ ਸਵੀਟ ਡਿਸ਼। ਇਹ ਬਹੁਤ ਜ਼ਿਆਦਾ ਈਜ਼ੀ ਤੇ ਸਿੰਪਲ ਰੈਸਪੀ ਹੈ ਤੇ ਇਹ ਬਣ ਵੀ ਬਹੁਤ ਜਲਦੀ ਜਾਂਦੀ ਹੈ, ਤਿਆਰ ਬਹੁਤ ਛੇਤੀ ਹੋ ਜਾਂਦੀ ਹੈ। ਉਸ ਲਈ ਆਪਾਂ ਸਮੱਗਰੀ ਲਈ ਹੈ ਇੱਕ ਇੱਕ ਪੈਕੇਟ ਬ੍ਰੈਡ, ਤਿੰਨ ਚਮਚੇ ਖੰਡ ਦੇ, ਇੱਕ ਚਮਚਾ ਕਸਟਰਡ ਪਾਊਡਰ, ਇੱਕ ਕਟੋਰੀ ਦੁੱਧ, ਥੋੜ੍ਹੇ ਜਿਹੇ ਆਪਾਂ ਲਏ ਨੇ ਡਰਾਈ ਫਰੂਟਸ ਤੇ ਇੱਕ ਕੜਛੀ ਲਵਾਂਗੇ ਦੇਸੀ ਘਿਓ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਲਿਆ ਹੈ। ਹੁਣ ਆਪਾਂ ਲਵਾਂਗੇ ਇੱਕ ਫਰਾਈ ਪੈਨ। ਇਸ ਵਿੱਚ ਆਪਾਂ ਦੁੱਧ ਨੂੰ ਉਬਾਲ ਆਉਣ ਤਾਈਂ ਉਬਾਲ ਆਉਣ ਲਈ ਰੱਖ ਦੇਵਾਂਗੇ। ਇਸ ਵਿੱਚ ਆਪਾਂ ਇੱਕ ਕਟੋਰੀ ਜੋ ਦੁੱਧ ਲਿਆ ਸੀ, ਉਸ ਨੂੰ ਐਡ ਕਰਾਂਗੇ। ਇੰਨਾ ਕੁ ਦੁੱਧ ਆਪਾਂ ਰੱਖ ਲਾਂਗੇ। ਇਸ ਵਿੱਚ ਆਪਾਂ ਕਸਟਰਡ ਪਾਊਡਰ ਜੋ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਦੁੱਧ ਵਿੱਚ ਜੋ ਥੋੜ੍ਹਾ ਜਿਹਾ ਰੱਖਿਆ ਸੀ, ਉਸ ਵਿੱਚ ਕਸਟਰਡ ਪਾਊਡਰ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੂਜੇ ਪਾਸੇ ਆਪਣਾ ਦੁੱਧ ਨੂੰ ਉਬਾਲ ਆ ਚੁੱਕਿਆ ਹੈ। ਹੁਣ ਇਸ ਵਿੱਚ ਆਪਾਂ ਐਡ ਕਰਾਂਗੇ ਚੀਨੀ। ਚੀਨੀ ਐਡ ਕਰਨ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਆਪਾਂ ਕਸਟਰਡ ਵਾਲਾ ਦੁੱਧ। ਹੌਲੀ ਹੌਲੀ ਇਸ ਨੂੰ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇਹ ਇੱਦਾਂ ਥਿੱਕ ਹੋ ਜਾਵੇਗਾ। ਇਸ ਨੂੰ ਆਪਾਂ ਸਲੋ ਸੇਕ ਤੇ ਪਕਾਉਣਾ ਹੈ, ਮੀਡੀਅਮ ਆਂਚ ਤੋਂ ਘੱਟ। ਆਪਣਾ ਕਸਟਰਡ ਬਿਲਕੁਲ ਥਿੱਕ ਹੋ ਚੁੱਕਿਆ ਹੈ।
ਹੁਣ ਗੈਸ ਨੂੰ ਬੰਦ ਕਰ ਦਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਮਿਕਸ ਕਰਦੇ ਰਵਾਂਗੇ ਤਾਂ ਕਿ ਜੋ ਵੀ ਇਸ ਵਿੱਚ ਗੁਠਲੀਆਂ ਬਣੀਆਂ ਜਾਂ ਲੰਪਸ ਨੇ, ਉਹ ਬਿਲਕੁਲ ਹਟ ਜਾਣ ਤੇ ਇਹ ਇੱਕ ਸਮੂਦੀ ਜਿਹੜੀ ਇੱਕ ਵਧੀਆ ਪੇਸਟ ਇਹਦਾ ਬਣ ਕੇ ਤਿਆਰ ਹੋ ਜਾਵੇ। ਹੁਣ ਆਪਾਂ ਦੋ ਪੀਸ ਬ੍ਰੈਡ ਦੇ ਲਏ ਨੇ, ਇਹਨਾਂ ਤੇ ਆਪਾਂ ਇਹਨਾਂ ਨੂੰ ਵਿਚਾਲੋਂ ਕੱਟ ਲਵਾਂਗੇ ਇੱਦਾਂ। ਇਸ ਨੂੰ ਇੱਦਾਂ ਚਾਰ ਹਿੱਸਿਆਂ ਵਿੱਚ ਡਿਵਾਈਡ ਕਰ ਲਾਂਗੇ। ਡਿਵਾਈਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਘਿਓ ਵਿੱਚ ਫਰਾਈ ਕਰਾਂਗੇ। ਦੂਜੇ ਪਾਸੇ ਆਪਾਂ ਕੜਾਹੀ ਵਿੱਚ ਘਿਓ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਡਰਾਈ ਫਰੂਟਸ ਨੂੰ ਬਿਲਕੁਲ ਬਰੀਕ ਕੱਟ ਲਵਾਂਗੇ। ਆਪਣਾ ਘਿਓ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਬ੍ਰੈਡ ਨੂੰ ਪਾਵਾਂਗੇ ਫਰਾਈ ਕਰਨ ਲਈ। ਇਸ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰਾਂਗੇ। ਗੋਲਡਨ ਬਰਾਊਨ ਹੋਣ ਤੱਕ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਦੋਵੇਂ ਸਾਈਡ ਤੋਂ ਆਪਾਂ ਇਸ ਨੂੰ ਗੋਲਡਨ ਬਰਾਊਨ ਕਰ ਲਵਾਂਗੇ। ਹੁਣ ਦੂਸਰੇ ਪੀਸਾਂ ਨੂੰ ਵੀ ਵਿੱਚ ਪਾ ਕੇ ਇੱਦਾਂ ਹੀ ਫਰਾਈ ਕਰ ਲਵਾਂਗੇ। ਤੇ ਪਲਟ ਕੇ ਫਿਰ ਇਸ ਨੂੰ ਦੂਜੀ ਸਾਈਡ ਪਲਟ ਪਲਟ ਲਵਾਂਗੇ ਤੇ ਇੱਦਾਂ ਹੀ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਗੈਸ ਦੀ ਜਿਹੜੀ ਆਂਚ ਆਪਾਂ ਮੀਡੀਅਮ ਰੱਖਣੀ ਹੈ।
ਤੁਸੀਂ ਦੇਖ ਸਕਦੇ ਹੋ, ਆਪਣਾ bread gold bread golden brown ਹੋ ਚੁੱਕੇ ਨੇ। ਇਸ ਨੂੰ ਹੁਣ ਆਪਾਂ ਬਾਹਰ ਕੱਢ ਲਵਾਂਗੇ। ਇਹ ਬਹੁਤ ਜ਼ਿਆਦਾ ਕ੍ਰਿਸਪੀ ਹੋ ਚੁੱਕੇ ਨੇ। ਆ ਤੁਸੀਂ ਆਵਾਜ਼ ਤੋਂ ਪਤਾ ਲੱਗ ਹੀ ਸਕਦਾ ਤੁਹਾਨੂੰ। ਹੁਣ ਆਪਾਂ ਫੇਰ ਇਸ ਵਿੱਚ ਬ੍ਰੈਡ ਦੇ ਪੀਸ ਐਡ ਕਰਕੇ ਇਸ ਨੂੰ ਫਰਾਈ ਕਰਾਂਗੇ। ਇੱਦਾਂ ਹੀ ਕਰਕੇ ਆਪਾਂ ਸਾਰੇ ਪੀਸਾਂ ਨੂੰ ਫਰਾਈ ਕਰ ਲਵਾਂਗੇ। ਹੁਣ ਫਿਰ ਬ੍ਰੈਡਾਂ ਨੂੰ ਆਪਣੇ ਜਿਹੜੇ ਕ੍ਰਿਸਪੀ ਗੋਲਡਨ ਬਰਾਊਨ ਹੋ ਚੁੱਕੇ ਨੇ, ਇਹਨਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਹੁਣ ਆਪਣੇ ਬਚੇ ਹੋਏ ਪੀਸ ਫੇਰ ਐਡ ਕਰ ਦੇਵਾਂਗੇ। ਤੁਸੀਂ ਇੱਦਾਂ ਕੱਚੇ ਬ੍ਰੈਡ ਦੇ ਪੀਸ ਨਾਲ ਗਰਮਾ ਗਰਮ ਪਤਲਾ ਕਸਟਰਡ ਬਣਾਉਣਾ ਹੈ। ਜਦੋਂ ਇੱਦਾਂ ਖਾਣਾ ਹੈ ਤੇ ਇਸ ਉੱਪਰ ਗਰਮਾ ਗਰਮ ਸਰਵ ਕਰਨਾ ਹੈ ਕਸਟਰਡ ਨੂੰ, ਤੇ ਇੱਦਾਂ ਵੀ ਤੁਸੀਂ ਖਾ ਸਕਦੇ ਹੋ ਜਾਂ ਇੱਦਾਂ ਵੀ ਬਹੁਤ ਖਾਣ ਵਿੱਚ ਸਵਾਦ ਲੱਗਦੇ ਨੇ।
ਤੇ ਦੂਸਰਾ ਤਰੀਕਾ ਆਪਣੇ ਕੋਲ ਹੈ, ਦੂਸਰੇ ਤਰੀਕੇ ਨਾਲ ਤੁਸੀਂ ਬ੍ਰੈਡ ਲੈਣੇ ਜੋ ਆਪਾਂ ਫਰਾਈ ਕਰੇ ਸੀ। ਤੁਸੀਂ ਉਸ ਇਸ ਰੈਸਪੀ ਨੂੰ ਇੱਦਾਂ ਵੀ ਬਣਾ ਕੇ ਖਾ ਸਕਦੇ ਹੋ ਤੇ ਇੱਦਾਂ ਸਾਰਾ ਕਸਟਰਡ ਵਾਲਾ ਦੁੱਧ ਬ੍ਰੈਡ ਵਿੱਚ ਡਿਪ ਕਰਕੇ ਰੱਖ ਦਵਾਂਗੇ ਤੇ ਇਸ ਨੂੰ ਠੰਡਾ ਹੋਣ ਲਈ ਛੱਡ ਦੇਵਾਂਗੇ ਤੇ ਜਦੋਂ ਠੰਡਾ ਹੋ ਗਿਆ, ਇਸ ਤਰ੍ਹਾਂ ਵੀ ਖਾ ਸਕਦੇ ਹੋ। ਇਹ ਬਿਲਕੁਲ ਰਸਮਲਾਈ ਦੀ ਤਰ੍ਹਾਂ ਲੱਗਦਾ ਹੈ ਤੇ ਇਹ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। Thank you, ਧੰਨਵਾਦ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਅੱਗੇ ਵੀ ਕਰਾ ਦਿਓ please. Thank you for way for watching.